ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਗੇਮ ਬਹੁਤ ਇੰਟਰਸਟਿੰਗ ਹੈ, ਠੀਕ ਹੈ ਜੀ। ਇਹ ਜਦੋਂ ਵੀ ਆਪਾਂ ਸੀਰੀਅਸ ਕਨਸੈਪਟ ਬਣਾਉਂਦੇ ਆ ਨਾ, ਇਹ ਸਾਰੇ ਬੰਦੇ ਹੱਸਦੇ ਰਹਿੰਦੇ ਆ, ਠੀਕ ਆ। ਅੱਜ ਹੱਸਣ ਦਾ ਮਤਲਬ ਹੈ ਗੇਮ ਤੋਂ ਬਾਹਰ। ਇੱਕ ਇੱਕ ਬੰਦਾ ਕੋਈ ਵੀ ਐਕਟੀਵਿਟੀ ਕਰੂਗਾ, ਜਾਂ ਗਾਣਾ ਗਾ ਸਕਦਾ ਜਾਂ ਫਿਰ ਕੋਈ ਆਵਾਜ਼ ਕੱਢ ਸਕਦਾ ਹੈ ਨਾ। ਬਾਕੀ ਮੈਂਬਰਾਂ ਨੇ ਹੱਸਣਾ ਨਹੀਂਗਾ, ਠੀਕ ਹੈ। ਜਿਹੜਾ ਹੱਸਿਆ ਗੇਮ ਤੋਂ ਬਾਹਰ। ਸਭ ਤੋਂ ਪਹਿਲਾਂ ਵਾਰੀ ਇਹ ਆ 1,30,000 ਵਾਲੇ ਬਾਈ ਦੀ।
ਪਹਿਲੇ
ਹਜੇ ਸ਼ੁਰੂ ਨਹੀਂ ਹੋਈ ਗੇਮ, ਕੋਈ ਨਾ, ਚਲੋ।
ਗਾਣਾ ਬੋਲ।
ਜੋ ਮਰਜ਼ੀ ਕਰੋ।
ਤੇਰੇ ਨਾਮ ਹਮਨੇ ਕੀਆ ਹੈ।
ਗੁਲਾਬ ਜੈਸਨ ਹਿਲਲ ਵਾੜੋ ਭਵਰਾ ਸੇ ਮਿਲਲ ਵਾ।
ਚੱਲ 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 ਚੱਲ, ਚੱਲ।
ਹੱਸੀ ਜਾਂਦਾ ਵੀਰੇ ਉਹਦੇ।
ਚੱਲ ਬਾਹਰ। ਚਲੋ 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 ਚਲੋ। ਓ ਯਾਰ, ਸਾਰੇ ਹੀ ਹੱਸੀ ਜਾਂਦੇ ਹੋ।
ਬਾਬਾ ਭਾਜੀ ਵੀ ਹੱਸਣਾ।
ਚਲੋ ਚਲੋ ਚਲੋ।
ਚਲੋ ਚਲੋ, ਦੁਬਾਰਾ।
ਚਲੋ ਚਲੋ, ਦੁਬਾਰਾ ਦੁਬਾਰਾ ਦੁਬਾਰਾ। ਚਲੋ, ਇਸ ਵਾਰੀ ਸਿਮਰਨ ਤੋਂ ਸਟਾਰਟਿੰਗ ਹੈ।
Happy birthday, Neha. Happy ਉਹ ਵੀ ਹੱਸੀ ਆ, ਨੇਹਾ ਵੀ ਹੱਸੀ ਆ।
ਚੱਲ ਤੂੰ ਆਪ ਹੀ ਬਾਹਰ। ਚਲੋ ਬਾਹਰ ਚਲੋ, ਆ ਜਾ ਬਈ, ਅੱਗੇ ਆ ਜਾ।
ਉਹ ਵੀਰੇ, ਉੱਧਰ ਨਾ ਭੇਜੋ ਤਾਂ ਹਸਾਊਗੀ।
ਹਾਂ ਹਾਂ, ਹੁਣ ਦੇਖ, ਦੱਸੀ ਕੌਣ ਹੱਸੂਗਾ, ਠੀਕ ਆ। ਇੱਧਰ ਆ ਜਾਓ, ਕੋਈ ਜਾਣਾ, ਬੈਠੋ। ਚਲੋ ਆ ਲੈ ਵੀ ਬਾਬੇ।
ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜਾਊ। ਜਿੱਥੇ ਸਾਰੀ ਦੁਨੀਆ ਛੱਡੀ, ਤੇਰੇ ਬਿਨ ਵੀ ਸਰ ਜਾਊ।
ਅੱਛਾ, ਮੈਂ ਫੀਲ ਲੈ ਗਿਆ ਸੀ ਗਾਣੇ ਦੀ। ਹੋ ਜਿਹਨੇ ਮੇਰਾ ਦਿਲ ਲੁੱਟਿਆ ਹੋ ਹੋ, ਜਿਹਨੇ ਮੈਨੂੰ ਮਾਰ ਸੁੱਟਿਆ ਹੋ ਹੋ।
ਚੱਲ ਚੱਲ ਚੱਲ, ਕਿੰਨੇ ਰਹਿ ਗਏ? ਚਾਰ।
ਚੱਲ ਸਨੀ।
ਚੱਲ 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 ਚੱਲ।
ਤੁਸੀਂ ਆਪ ਹੀ ਦੱਸਿਓ।
ਮੈਂ ਤਾਂ ਵੀਰੇ ਆਪਣਾ ਦੱਬ ਕੇ, ਨਹੀਂ ਨਹੀਂ, ਮੈਂ ਹੱਸਿਆ ਥੋੜੀ, ਮੈਂ ਆਪਣੇ ਆਪ ਨੂੰ ਦੱਬਿਆ। ਇਹ ਆਵਾਜ਼ ਕੱਢਣ ਲੱਗੇ ਮੈਂ ਦੱਬਿਆ ਥੋੜਾ ਜਿਹਾ।
ਚਲੋ ਚਲੋ ਚਲੋ, ਉਠੋ।
ਚਲੋ, ਤੁਹਾਡੇ ਦੋਨਾਂ ਦੇ ਮੁਕਾਬਲਾ ਫਿਰ।
ਹੱਸ ਪਿਆ।
ਤੂੰ ਤਾਂ ਰਹਿੰਦਾ ਸੀਗਾ, ਰਹਿੰਦਾ ਰਹਿੰਦਾ।
ਮੈਂ ਰਹਿੰਦਾ।
ਦੋਨਾਂ ਦੇ ਮੁਕਾਬਲਾ, ਦੋਨਾਂ ਚ।
ਤੇ ਇਹਨੂੰ ਇੱਕ ਆਵਾਜ਼ ਕੱਢੂਗਾ ਨੇ ਹੱਸ ਪੈਣਾ, ਦੇਖੀ।
ਯਾਰ ਯਾਰ, ਮੇਰੀ ਵਾਈਲਡ ਕਾਰਡ।
ਦੇ ਇੱਕ ਇੱਧਰ ਇੱਧਰ ਦੇਖੀ, ਇੱਧਰ ਦੇਖੀ। So simple.
ਅਰ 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 ਅਰ।
ਆਜੋ ਆਜੋ ਆਜੋ। ਆ ਹੁਣ ਨੇਹਾ ਸਟਾਰਟ ਕਰੂਗੀ।
ਨੇਹਾ, ਤੂੰ ਕੋਈ ਸੀਰੀਅਸ ਗੱਲ ਕਰਦੇ ਤਾਂ ਵੀ ਹਾਸਾ ਆ ਜਾਣਾ। Game start now, game start.
ਮੈਂ ਕਿਹਾ ਵੀਰੇ ਹਿੱਲ ਗਿਆ।
ਚਲੋ ਚਲੋ ਚਲੋ।
ਮੈਂ ਸੀਗੀ ਮੰਗੀ ਸੀ।
ਕਿਆ ਵੀਰਾ ਹਿੱਲ ਗਿਆ?
ਬਾਬਾ ਵੀ ਗਏ ਗਿਆ।
ਤੂੰ ਵੀ ਚੱਲ, ਤੂੰ ਵੀ ਹੱਸੀ ਜਾਨੀ।
ਉਹ ਸਨੀ ਵੀ ਹੱਸ ਰਿਹਾ, ਸਨੀ ਵੀ ਹੱਸ ਰਿਹਾ, ਉਹ ਸਨੀ ਵੀ ਹੱਸ ਰਿਹਾ,
ਤੂੰ ਵੀ ਚੱਲ।
ਯਾਰ ਮੈਂ
ਚੱਲ ਚੱਲ ਚੱਲ, ਲੈ ਬਾਵੇ,
ਹੱਸ ਰਿਹਾ ਵੀਰੇ, ਹੱਸ ਰਿਹਾ, ਸਨੀ ਹੱਸਿਆ ਆ।
ਹੋ ਨਾ ਹੋਏ ਪਿਆਰ ਤੁਹਾਡੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ, ਅੱਖੀਆਂ ਦੇ ਵਿੱਚ ਘੁੰਮਦਾ ਸੋਹਣਾ ਚਿਹਰਾ ਏ।
ਅੱਗੇ ਆ ਜਾ।
ਇਹਨਾਂ ਦੀ ਸ਼ਕਲਾਂ ਦੇਖ ਕੇ ਹਾਸਾ ਜਾਂਦਾ। ਇਹਨੂੰ ਮੁੱਲੇ ਖੜੇ ਕਰਿਆ ਕਰੋ ਯਾਰ।
ਯਾਰ ਮੈਂ ਬੜੀ ਜ਼ੋਰ ਦੀ ਕੰਟਰੋਲ ਕੀਤਾ ਹੈ, ਨਾ ਸੌ ਅੱਗੇ ਨਾ।
ਮਗਰ ਛੱਡ ਦੋ
ਯਾਰ ਬਾਬਾ ਜੀ ਸਾਡੇ ਮੂੰਹ ਨਹੀਂ ਵੇਖ ਕੇ ਗਾਣ ਲੱਗ ਪਿਆ।
ਬਾਵੇ ਨੂੰ ਹਸਾਣਾ ਨਾ ਬੜਾ ਸੌਖਾ, ਬਾਵੇ ਨੂੰ ਨਾ ਹਸਾਣਾ ਬੜਾ ਸੌਖਾ ਦੇ।
ਮਗਰ ਛੱਡ ਸਾਰੇ ਜਾਣੇ ਯਾਰ।
ਯਾਰ।
ਉਹਦਾ ਪਹਿਲੇ
ਚਲੋ ਹੁਣ ਆਜੋ ਆਜੋ, ਆਹ ਵਾਲੀ ਗੇਮ ਖਤਮ।
ਆ ਜਾ ਦੁਬਾਰਾ, ਆ ਜਾ, ਚਲੋ ਯਾਰ ਬਾਬਾ ਵੀ ਰਹਿਣਾ, ਚਲੋ ਕੋਈ ਨਹੀਂ ਹੱਸਿਆ ਨਾ, ਉਹਨਾਂ ਦੇ ਮੂੰਹ ਨਹੀਂ ਵੇਖ ਕੇ ਗਾਣਾ ਗਾਉਣ ਲੱਗ ਪਿਆ।
ਹੁਣ ਦੇਖੋ ਜੀ, ਅਸੀਂ ਨਾ ਸੀਰੀਅਸ ਕਨਸੈਪਟ ਦੇ ਹਿਸਾਬ ਨਾਲ, ਮਤਲਬ ਉਸ ਤੋਂ ਬਾਅਦ ਅਸੀਂ ਐਂਟਰਟੇਨਮੈਂਟ ਵੀ ਕਰਦੇ ਹਾਂ ਤਾਂ ਕਿ ਸਾਰਿਆਂ ਦਾ ਦਿਲ ਲੱਗਿਆ ਰਵੇ।
ਯਾਰ ਰੁਕ ਜਾ, ਮੈਨੂੰ ਇਹਦੇ ਨਾਲ
ਹੱਸਣਾ ਖੇਡਣਾ ਬਹੁਤ ਵਧੀਆ ਹੁੰਦਾ।
ਬਾਵੇ ਉੱਠ ਕੇ ਇੱਧਰ ਆ ਜਾ ਯਾਰ।
ਓਏ ਸ਼ਟ ਅਪ, ਓਏ ਹੱਸਣ ਵਾਲੀ ਗੇਮ ਨਹੀਂ ਹੈਗੀ ਹੁਣ, ਉੱਥੇ ਹੀ ਖੜ।
Thank you.
ਗਾਣਾ
ਹਾਂ ਗਾਣਾ ਵਾ ਗਾਣਾ, ਠੀਕ ਆ।
ਅਸੀਂ ਤਿੰਨੋਂ ਇਕੱਠੇ ਖੜਾਂਗੇ।
ਸਭ ਤੋਂ ਲਾਸਟ ਸਨੀ ਨੂੰ ਖੜਾਓ, ਇਹ ਸਾਲਾ ਖੱਪੀ ਆ। ਇੱਥੇ ਆ ਜਾ ਸਨੀ, ਚੱਲ ਤੂੰ ਪਿੱਛੇ ਜਾਏਂਗੀ ਦਿਖਣਾ ਨਹੀਂਗਾ।
ਨਹੀਂ, ਮੈਂ ਦੇਖ ਜੂੰਗੀ।
ਦਿਖ ਜੂੰਗੀ।
ਔਰ ਯਾਰ ਤੈਨੂੰ ਸਟੂਲ ਦਿੰਨਾ ਉਹਦੇ ਨਾਲ ਇੱਥੇ ਖੜ ਜਾ।
ਸਨੀ ਤੂੰ ਇੱਥੇ ਆ ਜਾ। ਗੇਮ ਇਦਾਂ ਹੈ ਜੀ, ਇੱਕ ਗਾਣਾ ਚੂਜ਼ ਕਰਾਂਗੇ। ਗਾਣਾ ਦੱਸੋ ਜੀ ਫਟਾਫਟ ਜਲਦੀ।
ਅੱਜ ਬੜੇ ਚਿਰਾਂ ਬਾਅਦ,
ਸਾਨੂੰ ਨਹੀਂ ਆਉਂਦਾ।
ਨਹੀਂ ਨਹੀਂ, ਉਹ ਵਾਲਾ ਭਾਜੀ, ਸ਼ੀਸ਼ੇ ਬੰਦ ਕਰ ਨਾ ਵਿਖਾ ਦੇ ਮੁਖੜਾ, ਜਿਹੜੀ ਡੋਲੀ ਵਾਲੀ ਕਾਰ ਵਿੱਚ ਜਾ ਚੱਲੀ ਐ।
ਜਾਨ ਚੱਲੀ ਆ, ਜਾਨ ਚੱਲੀ ਆ।
ਜਾਣ ਚੱਲੀ ਐ, ਜਾਣ ਚੱਲੀ ਐ, ਹਾਂਜੀ।
ਨਹੀਂ
ਅੱਜ ਦਿਨ ਹਸ਼ਰ ਦਾ।
ਸੌਖਾ ਜਿਹਾ ਗਾਣਾ ਲਾਇਓ।
ਨੀ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਸੌਖਾ। ਹਾਂ ਆ ਕਰਨੇ, ਆ ਕਰਨੇ, ਠੀਕ ਹੈ।
ਰੁੱਸਣਾ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ। ਸਟਾਰਟਿੰਗ ਕਰੂਗਾ ਜੀ ਲਾਡੀ। ਚੱਲ ਲਾਡੀ, ਚਲੋ
ਮੈਨੂੰ ਤਾਂ ਇਹ ਉਦਾਂ ਨਹੀਂ ਗਾਣਾ ਆ ਰਿਹਾ।
ਓ ਯਾਰ ਗਾ ਦੇ।
ਚਲੋ।
ਲਿਰਿਕਸ ਦੱਸੋ ਜੀ ਦੁਬਾਰਾ। ਤੂੰ ਰੁੱਸਣਾ
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਸਖੀਆਂ, ਤੂੰ ਰੁੱਸ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਬਹੁਤ ਵਧੀਆ, ਬਹੁਤ ਵਧੀਆ। ਹੁਣ ਇਹ ਗਾਊਗਾ, ਇਹ ਗਾਊਗਾ, ਚਲੋ।
ਆ ਬੇਇੱਜ਼ਤੀ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੂੰ, ਨੀ ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਆਹਾ, ਵਾਹ ਜੀ ਵਾਹ,
ਬਾਈ ਨੇ ਸੈਡ Song ਬਹੁਤ ਸੁਣੇ ਆ ਜਿਹੜੇ
ਇਹਨੇ ਸਾਈਡ ਤੋਂ ਬਾਅਦ ਇਹਨੂੰ ਦੂਜਾ ਬੀਟ Song ਬਣਾਤਾ ਉਹਨੇ। ਚੱਲ ਵੀ ਚੱਲ, ਸਭ ਤੋਂ ਘੈਂਟ ਗਾਣਾ ਆਉਣ ਵਾਲਾ ਹੀ ਆ।
ਤੂੰ
ਚੱਲ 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 ਗਾਓ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ
ਨਹੀਂ ਆਇਆ।
ਇਹਦਾ ਸੁਰ ਸੀ, ਇਹਦਾ
ਸ਼ੁਕਰ ਇਹਨੇ ਗਾਣਾ ਨਹੀਂ ਸੀਗਾ, ਇਹਨੇ ਗਾਣਾ ਨਹੀਂ ਗਾਇਆ ਸੀ ਪਹਿਲਾਂ, ਪਤਾ ਕਿਉਂ? ਇਹ ਜਿਹੜਾ ਇਹਨੇ ਮਨਾਉਣਾ ਗਿਆ ਨਾ, ਇਹਨੇ ਯਾਰ ਮਰਾ ਦੇਣਾ ਸੀ ਮੈਨੂੰ ਲੱਗਦਾ।
ਪਤਾ ਕੀ ਜੀ, ਇਹਦੇ ਬਾਈ ਦੇ ਸੁਰ ਸੀ, ਉਹਦਾ ਆਟੋ ਟਿਊਨ ਸੀਗੀ।
ਉਧਰ ਉੜਾ, ਉਧਰ ਉੜਾ। ਇੱਕ ਮਿੰਟ ਯਾਰ, ਇੱਕ ਵਾਰ ਦੁਬਾਰਾ, ਇੱਕ ਵਾਰ ਦੁਬਾਰਾ।
ਆਟੋ ਟਿਊਨ
ਦੇਖੀ ਕਹੂਗੀ ਯਾਰ ਮਰਾਉਣਾ ਨਹੀਂ ਹੈ। ਚੱਲ ਵੀ ਚੱਲ ਚੱਲ।
ਵੀਰੇ ਸ਼ੁਰੂ ਕਿਵੇਂ ਸੀ?
ਤੂੰ ਰੁੱਸਣਾ,
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਚੱਲ ਵੀ ਚੱਲ, ਅੱਗੇ ਸਿਮਰਨ ਚੱਲ।
ਯੈਸ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ,
ਵਾਹ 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 ਵਾਹ।
ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਦੇਖ ਹੁਣ ਸੁਰ ਦੇਖ, ਸੁਰ।
ਤੂੰ ਰੁੱਸਣਾ ਸਿੱਖ ਗਈ ਦੁਨੀਆ ਤੋਂ, ਓ ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਉਹ ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਸਖੀਆਂ ਤੋਂ। ਤੇਰੀ ਦੁਨੀਆ ਸਖੀਆਂ। ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਇਹ ਜੋ ਗੀਤ ਹੈ, ਇਹ ਸਾਡੇ ਮਾਨਯੋਗ ਜੋ ਸਵਰਗਵਾਸੀ ਧਰਮਪ੍ਰੀਤ ਜੀ ਜਿਹੜੇ ਹੈਗੇ ਸਿੰਗਰ, ਉਹਨਾਂ ਦਾ ਸੀਗਾ ਜੀ।
ਯਾਰ ਅੱਗੇ ਦੱਸ ਯਾਰ, Song ਆ, ਵੱਡਾ ਐਂਕਰ ਬਣਿਆ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਏਦਾਂ ਮੰਨਣਾ ਵੀ ਨਹੀਂ ਯਾਰ।
ਥੋੜਾ ਜਿਹਾ ਨਾ ਇਦਾਂ ਆਹ ਟੱਚ ਸੀ ਉਹਨਾਂ ਦੇ ਗਾਣ ਦਾ ਜੋ ਅੰਦਾਜ਼।
ਤੂੰ ਹੁਣ ਆਪਣੇ ਆਪਣੇ ਟੱਚ 'ਚ ਗਾ।
ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਮਨਾਉਣਾ ਨਹੀਂ ਆਇਆ।
ਤੇਰੇ ਕਰਕੇ ਨਹੀਂ, ਤੇਰੇ ਕਰਕੇ ਨਹੀਂ ਗਾਇਆ ਨਹੀਂ ਕਿ ਗਾਣਾ ਨਹੀਂ।
ਤੇਰੇ ਕਰਕੇ ਨਹੀਂ ਤਾਂ ਰੁੱਸੀ ਸਖੀਆਂ ਤੋਂ ਨਹੀਂ, ਤੇਰੇ ਕਰਕੇ ਤਾਂ ਕਾਰਵਾਈ ਸਿੱਧੀ ਪਾਉਣੀ, ਤੈਨੂੰ ਯਾਰ ਮਨਾਉਣਾ ਤਾਂ ਤੇਰੇ ਕਰਕੇ ਨਹੀਂ ਆਇਆ। ਲਵ you ਬਾਈ।
ਚਲੋ ਜੀ, ਅਗਲੀ ਗੇਮਾਂ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਇਦਾਂ ਹੀ ਹੱਸਦੇ ਖੇਡਦੇ ਰਹਿੰਦੇ ਆ, ਤੁਸੀਂ ਵੀ ਸਾਨੂੰ ਸਾਡੀ ਵੀਡੀਓ ਦੇਖ ਕੇ ਹੱਸਦੇ ਖੇਡਦੇ ਰਿਹਾ ਕਰੋ। ਜੇ ਵੀਡੀਓ ਵਧੀਆ ਲੱਗਦੀ ਹੈ, ਜੇ ਐਂਟਰਟੇਨਮੈਂਟ ਵਧੀਆ ਲੱਗਦਾ ਹੈ ਤਾਂ ਸ਼ੇਅਰ ਕਰ ਦਿਆ ਕਰੋ, ਕਿਉਂਕਿ ਪਤਾ ਕੀ ਅਜੇ ਵਿਊ ਆਉਂਦੇ ਆ, ਅਸੀਂ ਤਾਂ ਅਗਲੀ ਵੀਡੀਓ ਬਣਾਉਂਦੇ ਹਾਂ। ਇੱਦਾਂ ਨਾ।
ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ ਕਿ ਤੁਸੀਂ ਇਸ ਵਿਸ਼ੇ ਤੇ ਵੀਡੀਓ ਬਣਾਓ। ਤੁਸੀਂ ਸਾਨੂੰ ਆਪ ਸੁਜੈਸਟ ਕਰਿਓ, ਤੁਹਾਡੇ ਮੈਸੇਜ ਪੜਾਂਗੇ ਤੇ ਤੁਹਾਨੂੰ ਅਸੀਂ ਜਵਾਬ ਦਵਾਂਗੇ।